ਤਾਂ ਉਧਰ ਬਠਿੰਡਾ ਸ਼ਹਿਰ ਵਿੱਚ ਨਸ਼ਾ ਦੇ ਕਾਰੋਬਾਰ ਦੇ ਲਈ ਬਦਨਾਮ ਧੋਬੀਆਣਾ ਬਸਤੀ ਵਿੱਚ ਅੱਜ ਪੁਲਿਸ ਨੇ ਛਾਪੇਮਾਰੀ ਕੀਤੀ ਹੈ, ਜਿਸ ਦੌਰਾਨ ਥਾਣਾ ਦੋ ਦੇ ਇੰਚਾਰਜ ਇੰਸਪੈਕਟਰ ਕਰਨਵੀਰ ਸਿੰਘ ਨੇ ਕੁਝ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਨਸ਼ਿਆਂ ਦੇ ਕਾਰੋਬਾਰ ਬਾਰੇ ਕੁਝ ਸੂਚਨਾ ਮਿਲੀ ਸੀ, ਜੋ ਕਿ ਪਹਿਲਾਂ ਨਸ਼ਿਆਂ ਅਤੇ ਕਾਰੋਬਾਰ ਦੇ ਨਾਲ ਜੁੜੇ ਹੋਏ ਸੀ ਅਤੇ ਨਸ਼ਾ ਵੇਚਦੇ ਸੀ। ਉਹਨਾਂ ਦੀ ਘਰਾਂ ਦੀ ਤਲਾਸ਼ੀ ਲਈ ਗਈ ਤਾਂ ਨਸ਼ਾ ਵੇਚਣ ਵਾਲਿਆਂ ਨੂੰ ਕਾਬੂ ਕੀਤਾ ਜਾ ਸਕੇ ਤਾਂ ਉੱਥੇ ਨਸ਼ੇ ਦੇ ਕਾਰੋਬਾਰ ਨੂੰ ਰੋਕਿਆ ਜਾ ਸਕਦਾ ਹੈ। ਤੇ ਨਸ਼ਿਆਂ ਦੇ ਕਾਰੋਬਾਰ ਨਾਲ ਜੁੜੇ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ ਤੇ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਅ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰਕ ਜੀ, ਮਾਨਯੋਗ ਐਸਪੀ ਡੀ ਸਾਹਿਬ ਬਠਿੰਡਾ ਅ, ਸ਼੍ਰੀ ਅਜੇ ਗਾਂਧੀ ਜੀ ਅ, ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਹੈ ਅੱਜ ਜੋ ਨਸ਼ਿਆਂ ਦੇ ਖਿਲਾਫ ਜਿਹੜੀ ਸਾਡੀ ਅ, ਚੱਲ ਰਹੀ ਮੁਹਿੰਮ ਦੇ ਤਹਿਤ ਜਿਹੜਾ ਹੈ ਅੱਜ ਅਸੀਂ ਜਿਹੜਾ ਬਸਤੀ ਅ, ਧੋਬੀਆਣਾ ਇਹਨੂੰ ਕੋਰਡਨ ਕੀਤਾ ਹੋਇਆ ਹੈ। ਕੋਰਡਨ ਕਰਕੇ ਜਿਹੜੀ ਅਸੀਂ ਇਹਦੀ ਅੰਦਰ ਸਰਚ ਕਰ ਰਹੇ ਹਾਂ, ਜੋ ਵੀ ਸਾਨੂੰ ਇਸ ਏਰੀਏ ਦੀਆਂ ਕੁਝ ਜਿਹੜੀਆਂ ਕੰਪਲੇਂਟਾਂ ਮਿਲ ਰਹੀਆਂ ਸੀ, ਇਸ ਕਰਕੇ ਅਸੀਂ ਇਸ ਏਰੀਏ ਨੂੰ ਕੋਰਡਨ ਕਰਕੇ ਜਿਹੜਾ ਹੈ ਅਸੀਂ ਇਹਦੀ ਸਰਚ ਕਰ ਰਹੇ ਹਾਂ। ਸਾਡਾ ਸਰਚ ਅਭਿਆਨ ਜਿਹੜਾ ਉਹ ਚੱਲ ਰਿਹਾ ਹੈ।
ਅ, ਗੱਲ ਕੀਤੀ ਜਾਵੇ, ਪਹਿਲਾਂ ਵੀ ਇੱਥੇ ਨਸ਼ੇ ਦੇ ਕਾਫੀ ਮਾਮਲੇ ਸਾਹਮਣੇ ਆਏ ਨੇ, ਲਗਾਤਾਰ ਸਰਚ ਅਭਿਆਨ ਚਲਾਏ ਜਾ ਰਹੇ, ਬਦਨਾਮ ਬੜੀ ਹੈ ਜੀ ਬਸਤੀ ਨਸ਼ੇ।
ਹਾਂਜੀ, ਬਿਲਕੁਲ ਬਿਲਕੁਲ। ਪਹਿਲਾਂ ਅਸੀਂ ਅ, ਕਾਫੀ ਜਿਹੜੀ ਇਹ ਰਜਿਸਟ੍ਰੇਸ਼ਨ ਇਸ ਏਰੀਏ ਦੇ ਵਿੱਚ ਜਿਹੜੀ ਅਸੀਂ ਅ, ਕੀਤੀ ਹੈ, ਕਿਉਂਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੀ ਇਸ ਏਰੀਏ ਦੀ ਸਾਨੂੰ ਇਹ ਨਸ਼ੇ ਦੀ ਜਿਹੜੀ ਇਹ ਅ, ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ। ਇਸ ਕਰਕੇ ਸਾਡਾ ਇਸੇ ਕਰਕੇ ਅਸੀਂ ਜਿਹੜਾ ਇਹ ਇਸ ਏਰੀਏ ਨੂੰ ਅੱਜ ਕੋਰਡਨ ਕਰਕੇ ਜਿਹੜਾ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਕੋਈ ਬਰਾਮਦਗੀ ਵੀ ਹੋਈ ਹੈ ਕਿਸੇ ਤਰ੍ਹਾਂ ਦੀ?
ਹਾਂਜੀ, ਚੱਲ ਰਿਹਾ ਹੈ, ਅ, ਸਾਡਾ ਜੇ ਸਰਚ ਆਪਰੇਸ਼ਨ ਚੱਲ ਰਿਹਾ। ਕੁਛ ਜਿਹੜੇ ਸ਼ੱਕੀ ਅ, ਵਿਅਕਤੀ ਜਿਹੜੇ ਉਹ ਅਸੀਂ ਅ, ਅ, ਲਏ ਨੇ, ਹਿਰਾਸਤ ਦੇ ਵਿੱਚ ਵੀ ਲਏ ਨੇ, ਉਹਨਾਂ ਨੂੰ ਪੁੱਛਗਿੱਛ ਕਰ ਰਹੇ ਹਾਂ। ਪੁੱਛ- ਪੁੱਛਗਿੱਛ ਜਾਰੀ ਉਹਨਾਂ ਦੀ।
ਕਰਨ, ਇਸ ਤੋਂ ਪਹਿਲਾਂ ਵੀ ਤੁਸੀਂ ਜਦੋਂ ਚੈਕਿੰਗ ਕੀਤੀ ਹੈ ਤਾਂ ਕਾਫੀ ਸਾਰੇ ਲੋਕ ਜਿਹੜੇ ਆ ਤੁਸੀਂ ਰਾਉਂਡ ਅਪ ਕੀਤੇ ਸੀਗੇ, ਉਹਨਾਂ ਦੇ ਵਿੱਚੋਂ ਕੁਝ ਪਤਾ ਲੱਗਿਆ ਵੀ ਕੌਣ ਲੋਕ ਸੀਗੇ ਉਹ?
ਹਾਂਜੀ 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 ਪਿਛਲੇ ਸਰਚ ਆਪਰੇਸ਼ਨ ਦੇ ਦੌਰਾਨ ਅਸੀਂ ਕੁਝ ਵਿਅਕਤੀ ਰਾਉਂਡ ਅਪ ਕੀਤੇ ਸੀ। ਉਹ ਕੁਝ ਮੁਕੱਦਮਿਆਂ ਦੇ ਜਿਹੜੇ ਅ, ਭਗੌੜੇ ਸੀ, ਜਿਨ੍ਹਾਂ ਦੇ ਦੋ ਵਿਅਕਤੀਆਂ ਦੇ ਖਿਲਾਫ ਥਾਣਾ ਕੋਤਵਾਲੀ ਦੇ ਵਿੱਚ ਜਿਹੜਾ ਅ, ਪਰਚਾ ਦਰਜ ਸੀ, ਜਿਨ੍ਹਾਂ ਨੂੰ ਅਸੀਂ ਉਹ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ। ਬਾਕੀ ਵੀ ਜਿਹੜੇ ਸਾਨੂੰ ਸ਼ੱਕੀ ਵਿਅਕਤੀ ਜਿਹੜੇ ਸਾਨੂੰ ਪਹਿਲਾਂ ਮਿਲੇ ਸੀ, ਉਹਨਾਂ ਦੇ ਜਿਹੜੇ ਅਸੀਂ ਲਗਭਗ ਅ, ਕਲੰਦਰੇ ਵਗੈਰਾ ਅਸੀਂ ਅ, ਦਿੱਤੇ ਹੋਏ ਨੇ ਸਾਰਿਆਂ ਦੇ।
ਲਗਾਤਾਰ ਜਿਹੜਾ ਪੁਲਿਸ ਵੱਲੋਂ ਅਭਿਆਨ ਤਾਂ ਸ਼ੁਰੂ ਕੀਤਾ ਹੋਇਆ, ਲੇਕਿਨ ਕੁਝ ਏਰੀਏ ਹੈ ਜਿਹੜੇ ਬਾਰ-ਬਾਰ ਜਿੱਥੇ ਚੈਕਿੰਗ ਕੀਤੀ ਜਾਂਦੀ ਹੈ। ਕੀ ਗੱਲ ਇਹ ਐਸੀ ਜਗ੍ਹਾ ਦੇ ਉੱਪਰ ਹੀ ਨਸ਼ੇ ਵਾਲਿਆਂ ਦੀ ਪ੍ਰੋਬਲਮ ਹੈ ਜਾਂ ਸਾਰੇ ਕਿਤੇ ਬਠਿੰਡੇ ਦੇ ਵਿੱਚ ਹੈ?
ਨਹੀਂ ਜੀ, ਦੇਖੋ ਜਿਹੜਾ ਅ, ਦੇਖੋ ਜਿਹੜਾ ਝੁੱਗੀ ਝੌਂਪੜੀ ਵਾਲਾ ਏਰੀਆ ਹੁੰਦਾ ਹੈ, ਜਿਹੜਾ ਸਲਮ ਏਰੀਆ ਹੈ, ਉੱਥੇ ਜ- ਜ਼ਿਆਦਾਤਰ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ। ਹੁਣ ਦੇਖੋ ਸ਼ਹਿਰ ਦਾ ਜਿਹੜਾ ਇਹ ਥੋੜ੍ਹਾ ਜਿਹਾ ਅ, ਬਦਨਾਮ ਟਾਈਪ ਦਾ ਏਰੀਆ ਹੈ, ਜ਼ਿਆਦਾ ਝੁੱਗੀ ਝੌਂਪੜੀ ਵਾਲੇ ਲੋਕ ਇੱਥੇ ਰਹਿੰਦੇ ਨੇ, ਜਿਨ੍ਹਾਂ ਦਾ ਘੱਟ ਲੋ ਇਨਕਮ ਵਾਲੇ ਜਿਹੜੇ ਲੋਕ ਇੱਥੇ ਰਹਿੰਦੇ ਨੇ, ਉਹ ਜ਼ਿਆਦਾਤਰ ਦੇਖੋ ਪ੍ਰੋਬਲਮ ਉਸ ਏਰੀਏ ਦੇ ਵਿੱਚ ਹੀ ਜ਼ਿਆਦਾ ਆਪਾਂ ਨੂੰ ਆਉਂਦੀ ਹੈ।
ਜਾਂ ਜਿਹੜੇ ਬਾਹਰੋਂ ਆ ਕੇ ਵਸੇ ਨੇ?
ਹਾਂਜੀ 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 ਬਿਲਕੁਲ। ਜਿਹੜੇ ਮੈਂ ਬਾਹਰਲੀਆਂ ਸਟੇਟਾਂ ਤੋਂ ਆ ਕੇ ਜਿਹੜੇ ਲੋਕ ਇੱਥੇ ਵਸੇ ਹੋਏ ਨੇ, ਯੂਪੀ ਬਿਹਾਰ ਸਾਈਡ ਤੋਂ ਲੋਕ ਆ ਕੇ ਵਸੇ ਹੋਏ ਨੇ, ਉਹ ਜ਼ਿਆਦਾ ਉਸ ਕਰਕੇ ਜਿਹੜੀ ਸਾਨੂੰ ਦਿੱਕਤ ਆ ਰਹੀ ਹੈ, ਲੋਕਾਂ ਦੀ ਆਇਡੈਂਟੀਫਿਕੇਸ਼ਨ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ।